3 ਮਹੀਨਿਆਂ ਤੋਂ ਘਰਾਂ 'ਚ ਵਾਟਰ ਸਪਲਾਈ ਦਾ ਪਾਣੀ ਨਾ ਆਉਣ ਤੇ ਲੋਕਾਂ ਵੱਲੋਂ ਨਾਅਰੇਬਾਜ਼ੀ। ਜੰਡਿਆਲਾ ਪਿੰਡ ਵਿੱਚ ਵਾਟਰ ਸਪਲਾਈ ਦਾ ਪਾਣੀ ਨਾ ਆਉਣ ਕਾਰਨ ਪਿੰਡ ਵਾਸੀਆਂ ਨੇ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ ਤੇ ਕਿਹਾ ਕਿ ਪਾਈਪਾਂ ਦੀ ਬਲੋਕਜ ਹੋਣ ਕਾਰਨ 3-4 ਮਹੀਨਿਆਂ ਤੋਂ ਘਰਾਂ ਵਿੱਚ ਪੀਣ ਵਾਲਾ ਪਾਣੀ ਨਹੀਂ ਆ ਰਿਹਾ। ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜਲਦੀ ਪਾਣੀ ਦੀ ਸਪਲਾਈ ਦਾ ਹੱਲ ਕੀਤਾ ਜਾਵੇ। ਪੱਤਰਕਾਰ RD Rama ਦੀ ਰਿਪੋਰਟ।
ਮੇਰਾ ਨਾਮ ਅਵਤਾਰ ਹੈ ਜੀ।
ਅੱਛਾ ਜੀ, ਕਿੱਥੇ ਦੇ ਰਹਿਣ ਵਾਲੇ ਤੁਸੀਂ?
ਜੰਡਿਆਲਾ ਪਿੰਡ ਦੇ ਜੀ।
ਕੀ ਇੱਥੇ ਉਹਦਾ ਕੀ ਤੁਹਾਡੀ?
ਪੰਚਾਇਤ ਮੈਂਬਰ ਹੈ ਜੀ।
ਕੀ ਹੋਇਆ ਅੱਜ ਸਾਰਾ?
ਸਰ ਜੀ, ਅਸੀਂ ਨਾ 4 ਮਹੀਨੇ ਤੋਂ ਪਾਣੀ ਦੀ ਮੰਗ ਕਰ ਰਹੇ ਹਾਂ।
ਅੱਛਾ ਜੀ।
ਪੰਚਾਇਤ ਮੈਂਬਰ ਇਹ ਵੀਡੀਓ ਸਾਹਿਬ ਤੋਂ, ਤੇ ਨਾ ਵੀਡੀਓ ਮਸਲਾ ਸਾਡਾ ਹੱਲ ਕਰਦਾ ਪਿਆ ਤੇ ਨਾ ਵਾਟਰ ਸਪਲਾਈ ਵਾਲੇ ਕਰਦੇ ਪਏ ਆ। ਤੇ ਅਸੀਂ ਬਾਰ-ਬਾਰ ਐਪਲੀਕੇਸ਼ਨਾਂ ਦੇਈ ਜਾਂਦੇ ਆ। ਸਾਨੂੰ ਨਹੀਂ ਪਤਾ ਲੱਗਦਾ ਵੀ ਜਦੋਂ ਵੀਡੀਓ ਕੋਲ ਜਾਂਦੇ ਆ, ਉਹ ਕਹਿ ਰਹੇ ਆ ਜੀ ਸਾਡੇ ਤੇ ਉੱਪਰੋਂ ਪ੍ਰੈਸ਼ਰ ਬਹੁਤ ਆ। ਸਾਨੂੰ ਸਰ ਇੱਕ ਗੱਲ ਕਲੀਅਰ ਇਹ ਕਰ ਦੇਣ ਵੀ ਸਾਡਾ ਮਸਲਾ ਹੱਲ ਹੋਏਗਾ ਜਾਂ ਨਹੀਂ ਹੋਏਗਾ, ਠੀਕ ਹੈ ਜੀ। ਤੇ ਸਾਨੂੰ ਉਹ ਬੰਦੇ ਦਾ ਨਾਮ ਵੀ ਦੱਸਿਆ ਜਾਵੇ ਕਿ ਜਿਸ ਬੰਦੇ ਨੇ ਇਹਨਾਂ ਦੇ ਪ੍ਰੈਸ਼ਰ ਆ, ਵੀ ਅਸੀਂ ਉਸ ਤੋਂ ਅਗਲੀ ਕਾਰਵਾਈ ਕਰ ਸਕੀਏ।
ਨਹੀਂ, ਅੱਜ ਕੀ ਮਸਲਾ ਹੋਇਆ ਇਹ ਸਾਰਾ?
ਅੱਜ ਸਰ ਜੀ ਮੁਲਾਜ਼ਮ ਆਏ ਆ ਜੀ। ਸਰ, ਸਾਨੂੰ 3 ਮਹੀਨੇ ਤੋਂ ਪਾਣੀ ਦੀ ਦਿੱਕਤ ਸੀਗੀ ਤੇ ਸਰ ਡੇਲੀ ਜਦੋਂ ਵੀ ਆਉਂਦੇ ਆ ਇਹ ਪਾਣੀ ਨੂੰ ਬਸ ਟਾਮਾ ਗੋਲੀ ਕਰਕੇ ਚਲੇ ਜਾਂਦੇ ਆ, ਕੋਈ ਮੌਜੂਦਾ ਪੱਕਾ ਹੱਲ ਨਹੀਂ ਕਰਦੇ ਪਏ।
ਅੱਛਾ।
ਤੇ ਸਾਡੀ ਮੰਗ ਇਹੀ ਹੈ ਪ੍ਰਸ਼ਾਸਨ ਅੱਗੇ ਕਿ ਸਾਨੂੰ ਪਾਈਪਲਾਈਨ ਨਵੀਂ ਪਵਾਈ ਜਾਵੇ ਤੇ ਜਿਹਦੇ ਨਾਲ ਸਾਡਾ ਪਾਣੀ ਦੀ ਸਮੱਸਿਆ ਹੱਲ ਹੋਈ ਜਾਵੇ।
ਨਹੀਂ, ਅੱਜ ਤੁਸੀਂ ਵੀ ਮੁਲਾਜ਼ਮ ਮੇਰੇ ਅੰਦਰ ਰੱਖ ਲਏ ਆਪਣੇ ਕੋਲ, ਮੁਲਾਜ਼ਮ ਬਿਠਾ ਲਏ ਸੀਗੇ?
ਸਰ ਜੀ, ਮੁਲਾਜ਼ਮ ਉਹਨਾਂ ਨੂੰ ਪਾਣੀ ਪਿਲਾਇਆ, ਜਿਸ ਹਿਸਾਬ ਨਾਲ ਪੁਲਿਸ ਮੁਲਾਜ਼ਮ ਕਹਿ ਰਹੀ, ਅਸੀਂ ਉਸ ਹਿਸਾਬ ਨਾਲ ਨਹੀਂ ਰੱਖੇ। ਅਸੀਂ ਸਿਰਫ ਇਹੀ ਗੱਲ ਕੀਤੀ, ਤੁਸੀਂ ਆਪਣੇ ਉੱਪਰ ਵਾਲੇ ਆਫੀਸਰ ਬੁਲਾਓ ਇੱਥੇ ਤੇ ਜਿਹੜੇ ਉਹਨਾਂ ਨਾਲ ਹੱਲ ਕਰੀਏ।
ਤੇ ਪੁਲਿਸ ਕੀ ਕਹਿੰਦੀ ਹੈ ਵੀ?
ਪੁਲਿਸ ਪ੍ਰਸ਼ਾਸਨ ਆ ਕੇ ਸਾਡੇ ਨਾਲ ਧੱਕਾ ਕਰਦੀ ਪਈ ਹੈ ਜੀ।
ਉਹ ਕੀ ਕਹਿੰਦੇ, ਮੁਲਾਜ਼ਮ ਬੰਦੀ ਬਣਾਇਆ ਤੁਸੀਂ?
ਪੁਲਿਸ ਮੁਲਾਜ਼ਮ ਕਹਿ ਰਹੀ ਹੈ ਜੀ ਮੁਲਾਜ਼ਮਾਂ ਨੂੰ ਤੁਸੀਂ ਬੰਦੀ ਬਣਾਇਆ ਹੋਇਆ ਆ, ਤੇ ਸਾਡੇ ਕੋਲ ਓਨਲੀ ਵੀਡੀਓ ਬਣਾਈ ਪਈ ਆ ਵੀ ਜਿਹੜਾ ਉਹਨਾਂ ਨਾਲ ਅਸੀਂ ਮਿਸਬਿਹੇਵ ਕਰਦੇ ਪਏ ਆ, ਉਹ ਸਾਨੂੰ ਕਲੀਅਰ ਕਰ ਦੇਣ ਵੀ ਅਸੀਂ ਮੁਲਾਜ਼ਮਾਂ ਨਾਲ ਬਹੁਤ ਗਲਤ ਵਿਵਹਾਰ ਕਰਦੇ ਪਏ ਆ।
ਹੁਣ ਆਪਾਂ ਮੰਗ ਕੀ ਰੱਖੀ ਆ ਮੇਨ ਆਪਣੀ?
ਤੇ ਸਾਡੀ ਪਾਣੀ ਦੀ ਪਾਈਪਲਾਈਨ ਨਵੀਂ ਪਈ ਜਾਵੇ ਤੇ ਸਰਕਾਰ ਅੱਗੇ ਸਾਨੂੰ ਇਹੀ ਮੰਗ ਹੈ ਜੀ।
ਉਹ ਘਰ ਘਰ ਤੱਕ ਪਾਣੀ ਪਹੁੰਚਾਇਆ ਜਾਵੇ।
ਹਾਂਜੀ, ਕੀ ਨਾਂ ਸਰ?
ਮੇਰਾ ਨਾਮ ਸੁਭਾਸ਼ ਚੰਦਰ।
ਕੀ ਉਹਦਾ ਜੀ ਤੁਹਾਡੇ ਕੋਲ ਪੰਚਾਇਤ?
ਪੰਚਾਇਤ ਮੈਂਬਰ ਹੈ ਜੀ।
ਅੱਛਾ ਜੀ, ਕੀ ਪ੍ਰੋਬਲਮ ਆਈ ਹੈ ਜੰਡਿਆਲੇ ਚ ਅੱਜ?
ਦੇਖੋ ਜੀ, ਸਾਡੇ ਮਹੱਲੇ 'ਚ ਬਹੁਤ ਦਿਨਾਂ ਤੋਂ, ਮਤਲਬ 3-4 ਮਹੀਨਿਆਂ ਤੋਂ ਪਾਣੀ ਨਹੀਂ ਆ ਰਿਹਾ।
ਕੀ ਪ੍ਰੋਬਲਮ ਕੀ ਆ?
ਪ੍ਰੋਬਲਮ ਪੈਪਾਂ ਦੀ ਬਲੌਕਿੰਗ ਆ, ਇਸ ਕਰਕੇ ਪਾਣੀ ਨਹੀਂ ਆ ਰਿਹਾ।
ਅੱਛਾ, ਫਿਰ ਤੁਸੀਂ ਗਿਆ ਨਹੀਂ ਮਹਿਕਮੇ ਨੂੰ?
ਮਹਿਕਮੇ ਕੋ ਬਹੁਤ ਗੇੜੇ ਲੱਗੇ ਜੀ।
ਅੱਛਾ ਜੀ।
ਜਦੋਂ ਅਸੀਂ ਇਹ ਜਲ ਵਿਭਾਗ ਵਾਲਿਆਂ ਕੋਲ ਜਾਂਦੇ ਤੇ ਉਹ ਕਹਿੰਦੇ ਵੀਡੀਓ ਦਾ ਕੰਮ ਆ, ਵੀਡੀਓ ਕਹਿੰਦਾ ਤੇ ਜਲ ਵਿਭਾਗ ਵਾਲਿਆਂ ਦਾ ਕੰਮ ਆ।
ਅੱਜ ਕੀ ਹੋਇਆ ਚੱਕਰ ਇਹ ਸਾਰਾ?
ਅੱਜ ਇਹ ਜੀ ਸਾਡੇ ਬਿਲਕੁਲ ਪਾਣੀ ਨਹੀਂ ਆ ਰਿਹਾ, ਇਹ ਟੋਏ ਪੱਟੀ ਜਾਂਦੇ ਆ।
ਅੱਛਾ ਜੀ।
ਠੀਕ ਹੈ ਜੀ, ਪਾਈਪਲਾਈਨ ਦਾ ਕੰਮ ਆ, ਪਾਈਪਲਾਈਨ ਪਾ ਨਹੀਂ ਰਹੇ ਤੇ ਟੋਏ ਪੱਟੀ ਜਾਂਦੇ ਇੱਥੇ ਦੇ।
ਅੱਛਾ ਜੀ।
ਠੀਕ ਹੈ, ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਪਾਈਪਲਾਈਨ ਬਦਲ ਦਿਓ, ਵੀ ਤੁਸੀਂ ਟੋਏ ਨਾ ਪੱਟੋ। ਠੀਕ ਆ, ਇਸ ਕਰਕੇ ਇਹ ਮੁਲਾਜ਼ਮ ਆ ਕੇ ਸਾਨੂੰ ਹੱਥੋਂ ਪਾਈ ਹੋਣ ਦੀ ਵੀ ਕੋਸ਼ਿਸ਼ ਕੀਤੀ ਮੁਲਾਜ਼ਮਾਂ ਨੇ।
ਅੱਛਾ।
ਤੇ ਮੁਲਾਜ਼ਮ ਧਮਕਾ ਵੀ ਰਹੇ ਬੰਦਿਆਂ ਨੂੰ।
ਅੱਛਾ ਜੀ।
ਇਹ ਪੰਜਾਬ ਪੁਲਿਸ ਦੇ SHO ਬੰਗਾ ਦੇ ਵੀ ਪਹੁੰਚੇ ਹੋਆ ਨਾਲ।
ਨਹੀਂ, ਫਿਰ ਤੁਸੀਂ ਮੁਲਾਜ਼ਮ ਬੰਦੀ ਬਣਾ ਲਏ?
ਹਾਂਜੀ।
ਕਿੰਨੇ ਮੁਲਾਜ਼ਮ ਆ ਟੋਟਲ ਜਿਹੜੇ ਬੰਦੀ ਬਣਾਏ ਸੀ ਅੱਜ ਤੁਸੀਂ?
ਅਸੀਂ ਕੋਈ ਮੁਲਾਜ਼ਮ ਬੰਦੀ ਨਹੀਂ ਬਣਾਇਆ, ਬਹੁਤ ਪਿਆਰ ਮੁਹੱਬਤ ਨਾਲ ਉਹਨਾਂ ਨੂੰ ਠੰਡਾ ਵੀ ਪਿਲਾਇਆ, ਅੰਦਰ ਬਿਠਾ ਲਿਆ ਜੀ, ਕਿਸੇ ਨਾਲ ਕੋਈ ਮਾਰਪੀਟ ਨਹੀਂ ਕੀਤੀ।
ਅੰਦਰ ਬਿਠਾ ਲਿਆ?
ਅਸੀਂ ਉਹਨਾਂ ਦੀ ਸਾਡੇ ਕੋਲ ਵੀਡੀਓ ਵੀ ਆ ਵੀ ਅਸੀਂ ਉਹਨਾਂ ਦਾ ਮਾਨ ਸਨਮਾਨ ਕੀਤਾ ਪੂਰਾ, ਠੰਡਾ ਪਿਲਾਇਆ, ਕੋਕ ਪਿਲਾਇਆ।
ਅੱਛਾ, ਠੀਕ ਹੈ।
ਉਹਨਾਂ ਨੂੰ ਇਹੀ ਕਿਹਾ ਵੀ ਤੁਸੀਂ ਪੁੱਤ ਸਾਡੇ ਪੁੱਤਾਂ ਵਰਗੇ ਆ, ਤੁਸੀਂ ਪੱਖਿਆਂ ਥੱਲੇ ਗੁਰਦੁਆਰੇ ਬੈਠੇ।
ਅਸੀਂ ਉਹਨਾਂ ਨੂੰ ਇਹ ਕਿਹਾ ਗੱਲ ਕਿ ਵੀਡੀਓ ਨੂੰ ਇੱਥੇ ਸੱਦ ਲਓ ਜੇ ਤੁਸੀਂ।
ਇਹੀ ਕਿਹਾ ਉਹਨਾਂ ਨੂੰ। ਇੱਕ ਬੰਦਾ ਬਿੱਲ ਲੈਣ ਇੱਥੇ ਆਇਆ, ਉਹ ਕਹਿੰਦਾ ਵੀ ਤੁਸੀਂ ਵਹੁਟੀ ਸਾਡੇ ਕਹਿਣ ਲੱਗੀ ਵੀ ਸਾਡੇ ਪਾਣੀ ਆਉਂਦਾ ਨਹੀਂ, ਅਸੀਂ ਬੇਫਜ਼ੂਲ ਬਿੱਲ ਦਿੰਦੇ। ਕਹਿੰਦੇ ਛੱਪੜਾਂ 'ਚ ਨਹਾ ਲਓ ਜਾ ਕੇ, ਉੱਥੇ ਕੱਪੜੇ ਧੋ ਲਓ।
ਮੁਲਾਜ਼ਮ ਕਹਿੰਦੇ?
ਹਾਂਜੀ, ਉਹ ਬਿੱਲ ਜਿਹੜਾ ਲੈਂਦੇ ਉਹ ਬੇਫਜ਼ੂਲ, ਅਸੀਂ ਬਿੱਲ ਦਈਏ ਫਿਰ ਅਸੀਂ ਛੱਪੜਾਂ 'ਚ ਨਹਾਈਏ। ਭਾਜੀ ਤੁਹਾਡੀਆਂ ਜਨਾਨੀਆਂ ਉਹਨਾਂ ਦੀਆਂ ਛੱਪੜਾਂ 'ਚ ਨਹਾਉਣ ਜਾਂਦੀਆਂ, ਕੱਪੜੇ ਧੋਂਦੀਆਂ।
ਅੱਛਾ, ਫੇਰ ਕੀ ਹੋਇਆ ਜੀ ਪੰਜ ਸਾਹਿਬ ਉਸ ਤੋਂ ਬਾਅਦ?
ਦੇਖੋ ਜੀ, ਫੇਰ ਪੂਰੇ ਮਹੱਲੇ ਦਾ ਜਿਨ੍ਹਾਂ ਨੂੰ ਦੁੱਖ ਆ ਇਸ ਕਰਕੇ ਪਾਣੀ ਦਾ ਵੀ ਜਿਹਨਾਂ ਨਹੀਂ ਪਾਣੀ ਆ ਰਿਹਾ, ਉਹਨੇ ਇਕੱਠ ਕਰਕੇ ਮੁਲਾਜ਼ਮਾਂ ਨੂੰ ਕੋਲ ਬਿਠਾਇਆ ਸੀਗਾ। ਇਹ ਜ਼ਿਆਦਾ ਬੜਾ ਇਸ਼ੂ ਬਣਾਤਾ ਨਹੀਂ। ਅਸੀਂ ਸਿਰਫ ਇਹਨਾਂ ਨੂੰ ਇਹ ਕਿਹਾ ਵੀ ਵੀਡੀਓ ਨੂੰ ਸੱਦ ਲਓ।
ਅੱਛਾ ਜੀ।
ਠੀਕ ਹੈ ਜੀ, ਇਹਨੀ ਵੀਡੀਓ ਨਹੀਂ ਬੁਲਾਇਆ। ਕਦੀ ਕਹਿੰਦੇ ਸਾਡੇ ਕੋਲ ਵੀਡੀਓ ਦਾ ਨੰਬਰ ਹੈ ਨਹੀਂ, ਕਦੀ ਸਾਡੇ ਕੋਲ ਆਹ ਹੈ ਨਹੀਂ। ਠੀਕ ਹੈ ਜੀ, ਅਸੀਂ ਇਹਨਾਂ ਨਾਲ ਕੋਈ ਇਦਾਂ ਦਾ ਬੰਦੀ ਬੁੰਦੀ ਨਹੀਂ ਕਿਸੇ ਨੂੰ ਵੀ ਬਣਾਇਆ। ਹੁਣ ਪੰਜਾਬ ਪੁਲਿਸ ਦੇ ਮੁਲਾਜ਼ਮ ਆਏ, ਸਾਨੂੰ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕਰਦੇ ਸੀ, ਜਿਹਦੇ ਵਿੱਚ SHO ਇੱਕ ASI Raghubir Singh ਆ ਪਿੱਛੇ ਜਾਏ, ਉਹਨੇ ਸਾਡੇ ਮੁੰਡਾ ਮਾਰਨ ਦੇ ਕਾਰਨ ਇਹਨੀ ਕੋਈ ਉਦੋਂ ਵੀ ਨਹੀਂ
ਪਰਸੋਂ ਸਾਡਾ ਮੁੰਡਾ ਮੁੱਕਿਆ, ਕਿਸੇ ਨੇ ਸੁਣੀ ਨਹੀਂ।
ਕੋਈ ਸਾਡੀ ਕਾਰਵਾਈ ਉਦੋਂ ਨਾ ਸੁਣਦੇ ਸੀ। ਫਿਰ ਪਿੰਡ ਵਾਲਿਆਂ ਨੇ ਰੌਲਾ ਪਾਇਆ ਤਾਂ ਜਾ ਕੇ ਪਰਚਾ ਉਹ ਵੀ ਕੱਟ ਹੋਇਆ ਸੀਗਾ।